ਆਓ ਗੁਰਮੁਖ ਪਿਆਰਿਓ, ਜੋ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਮੋਹਿਤ ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਕਈਆਂ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀਆਂ ਕਥਾ ਕਹਾਣੀਆਂ ਵਿਚਾਰਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰ ਲਈਏ। ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਬਚ ਜਾਈਏ। ਜਮਾਂ ਦੀ ਮਾਰ ਤੋਂ ਬਚ ਜਾਈਏ। ਅੱਜ ਜੋ ਸੁਣਦੇ ਦੇਖਦੇ ਆ ਰਹੇ 84 ਲੱਖ ਜੂਨਾਂ, ਇਹਨਾਂ ਤੋਂ ਵੀ ਆਪਾਂ ਬਚਾਓ ਜਾਈਏ। ਇਸ ਵਾਸਤੇ ਆਓ ਪਿਆਰਿਓ, ਜਿੱਥੇ ਤਨ ਦੀਆਂ ਹਾਜ਼ਰੀਆਂ ਭਰਦੇ ਹਾਂ, ਉੱਥੇ ਮਨ ਦੀ ਵੀ ਹਾਜ਼ਰੀ ਭਰੀਏ, ਤਾਂ ਕਿ ਮਨ ਸੁਣੇਗਾ ਤੇ ਕਰੇਗਾ ਜ਼ਰੂਰ। ਮਨ ਜੋ ਦੇਖਦਾ ਹੈ, ਜੋ ਕਰਦਾ ਹੈ, ਸੁਣਦਾ ਹੈ, ਉਹ ਕਰਦਾ ਵੀ ਜ਼ਰੂਰ ਹੈ। ਤੇ ਜੇ ਸੁਣ ਹੀ ਨਾ ਸਕੇ, ਸੁਣ ਹੀ ਨਾ ਸਕੇ, ਤੇ ਜੀਵਨ ਤੇ ਨਹੀਂ ਬਦਲਣਾ ਪਿਆ। ਜੀਵਨ ਨਹੀਂ ਬਦਲਣਾ। ਜੀਵਨ ਤਾਂ ਹੀ ਬਦਲੂਗਾ ਸੁਣ ਕੇ ਮੰਨਾਂਗੇ ਤਾਂ। ਪਾਤਸ਼ਾਹ ਨੇ ਸਾਨੂੰ ਦੇਖੋ ਕਿੰਨਾ ਸੋਹਣਾ ਸਮਝਾਇਆ, ਕਦੇ ਸੁਣਿਆ ਮੰਨਿਆ ਮਨ ਕੀਤਾ ਭਾਉ। ਪਹਿਲਾਂ ਸੁਣਨਾ, ਫਿਰ ਮੰਨਣਾ। ਮਨ ਜਦੋਂ ਜਿਸ ਚੀਜ਼ ਨਾਲ ਮਨ ਮੰਨੂਗਾ, ਸੱਚ ਜਾਣਿਓ ਪਿਆਰਿਓ, ਪਿਆਰ ਉਹਦੇ ਨਾਲ ਪੈ ਜਾਊਗਾ। ਭਾਉ ਕਹਿੰਦੇ ਪਿਆਰ। ਜਿਸ ਨਾਲ ਮਨ ਮੰਨ ਜੇ ਨਾ, ਉਸੇ ਚੀਜ਼ ਨਾਲ ਪਿਆਰ ਪੈ ਜਾਂਦਾ ਹੈ।
ਤੇ ਪਰ ਜੇ ਖੁਦ ਖੁਦਾ ਦੇ ਨਾਲ ਪਿਆਰ ਪੈ ਜਾਏ ਤਾਂ ਸੁਣਿਆ, ਉਸ ਅਕਾਲ ਪੁਰਖ ਵਾਹਿਗੁਰੂ ਬਾਰੇ ਸੁਣਿਆ, ਉਹਦੀਆਂ ਵਡਿਆਈਆਂ ਸੁਣੀਆਂ, ਉਹਦੀਆਂ ਦਾਤਾਂ ਸੁਣੀਆਂ, ਉਹਦੀ ਦਿਆਲਤਾ ਸੁਣੀ, ਜਿਵੇਂ ਜਿਵੇਂ ਸੁਣਦੇ ਗਏ ਤਿਵੇਂ ਤਿਵੇਂ ਮੰਨਦੇ ਰਹੇ, ਜਿਵੇਂ ਜਿਵੇਂ ਮੰਨਦੇ ਰਹੇ ਤਿਵੇਂ ਤਿਵੇਂ ਪਿਆਰ ਵੱਧਦਾ ਰਿਹਾ। ਫਿਰ ਕੀ ਹੋਇਆ? ਫਿਰ ਉਹ ਬਾਹਰ ਦਾ ਪਿਆਰ ਆ ਨਾ, ਜਿਹੜਾ ਬਾਹਰ ਦਾ ਪਿਆਰ, ਉਹ ਮਨ ਦੀ ਮੈਲ ਨਹੀਂ ਲਾਹੁੰਦਾ, ਪਰ ਜਿਹੜਾ ਅੰਦਰਲਾ ਪਿਆਰ, ਗੁਰੂ ਦੇ ਨਾਲ ਪਿਆਰ ਆ, ਗੁਰੂ ਦੇ ਜਨਮਾਂ ਜਨਮਾਂਤਰਾਂ ਦੀ ਮੈਲ ਲਾਹ ਦਿੰਦਾ ਹੈ। ਬਸ ਬਾਹਰ ਦੇ ਪਿਆਰ ਦਾ, ਪ੍ਰੇਮ ਦਾ ਤੇ ਗੁਰੂ ਦੇ ਪਿਆਰ ਦਾ, ਪ੍ਰੇਮ ਦਾ ਇੰਨਾ ਫਰਕ ਹੈ। ਅੱਛਾ, ਫਿਰ ਜੇ ਸਾਨੂੰ ਇਹ ਪਤਾ ਲੱਗ ਗਿਆ, ਸਾਨੂੰ ਪਤਾ ਲੱਗ ਗਿਆ ਵੀ ਗੁਰੂ ਦੇ ਪਿਆਰ ਦੇ ਨਾਲ ਜਨਮਾਂ ਜਨਮਾਂਤਰਾਂ ਦੀ ਮੈਲ ਉਤਰਦੀ ਆ, ਤੇ ਮੈਲ ਜਿੰਨਾ ਚਿਰ ਉਤਰਦੀ ਨਹੀਂ, ਜਿੰਨਾ ਚਿਰ ਪਿਓਰ ਸੋਨਾ ਨਹੀਂ ਬਣਦਾ, ਓਨਾ ਚਿਰ ਪਿਆਰੋ ਕੀਮਤ ਨਹੀਂ। ਕੀਮਤ ਪਊਗੀ, ਪਰ ਨਾ ਮਾਤਰ ਪਈ ਤੇ ਕੀ ਪਈ? ਇਸ ਵਾਸਤੇ ਪਿਆਰੋ, ਅੜਿੱਕਾ ਇੱਕ ਗੱਲ ਦਾ ਪੈਂਦਾ ਹੈ, ਸਾਡੀ ਅਕਲ ਦਾ। ਅਕਲ ਜਿਹੜੀ ਆ, ਗੁਰੂ ਨਾਲ ਪਿਆਰ ਨਹੀਂ ਪੈਂਦੀ। ਸਾਡੀ ਅਕਲ ਜਿਹੜੀ ਆ, ਸੰਸਾਰ ਨਾਲ ਪਿਆਰ ਪਾਉਂਦੀ ਹੈ, ਕਿਉਂਕਿ ਸੰਸਾਰ ਵਿੱਚੋਂ ਕੁਛ ਮਿਲਣਾ, ਮਿਲਣਾ ਤੇ ਕਈ ਗੁਣਾ ਜ਼ਿਆਦਾ ਨਿਰੰਕਾਰ ਦੇ ਕੋਲੋਂ ਪਿਆਰਿਓ, ਪਰ ਗਿਆਨ ਸੰਸਾਰ ਸਾਨੂੰ ਦਿਸਦਾ ਹੈ, ਨਿਰੰਕਾਰ ਸਾਨੂੰ ਦਿਸਦਾ ਨਹੀਂ। ਸਮਝਣ ਵਾਲੀ ਗੱਲ ਆ, ਸੰਸਾਰ ਸਾਨੂੰ ਦਿਸਦਾ ਤਾਂ ਪਿਆਰਾ ਲੱਗਦਾ, ਨਿਰੰਕਾਰ ਸਾਨੂੰ ਦਿਸਦਾ ਨਹੀਂ ਤਾਂ ਪਿਆਰਾ ਨਹੀਂ ਲੱਗਦਾ। ਬਾਦਸ਼ਾਹ ਨੇ ਸਾਨੂੰ ਕੁਛ ਗੱਲ ਸਮਝਾਈ, ਕਹਿੰਦੇ, ਬਿਨ ਦੇਖੇ ਨਹੀਂ ਉਪਜੇ ਪ੍ਰੀਤ, ਬਿਨ ਦੇਖੇ ਉਪਜੇ ਨਹੀਂ ਪ੍ਰੀਤ। ਜਿੰਨਾ ਚਿਰ ਜਿਸ ਚੀਜ਼ ਤੇ ਸਾਡੀ ਨਿਗਾਹ ਨਹੀਂ ਨਾ ਜਾਂਦੀ, ਓਨਾ ਚਿਰ ਉਹਦੇ ਨਾਲ ਪ੍ਰੀਤ ਨਹੀਂ ਜੁੜਦੀ, ਨਾ ਓਨਾ ਚਿਰ ਉਹਦੀ ਸਮਝ ਲੱਗ ਸਕੇ।
ਹੁਣ ਅਸੀਂ ਬਾਹਰੋਂ ਤਾਂ ਗੁਰੂ ਨੂੰ ਦੇਖਿਆ, ਪਰ ਅੰਦਰੋਂ ਨਹੀਂ ਦੇਖਿਆ। ਅੰਦਰਲੀਆਂ ਅੱਖਾਂ ਨੇ ਨਹੀਂ ਦੇਖਿਆ, ਬਾਹਰਲੀਆਂ ਅੱਖਾਂ ਨੇ ਦੇਖਿਆ। ਬਾਹਰਲੀਆਂ ਅੱਖਾਂ ਨੇ ਸੰਸਾਰ ਨੂੰ ਦੇਖਿਆ ਤੇ ਪ੍ਰੀਤ ਜੁੜ ਗਈ ਬਾਹਰਲੀਆਂ ਅੱਖਾਂ ਨੇ। ਮਨ ਨੂੰ ਕਹਿਤਾ, ਮਨ ਕਰਨ ਲੱਗ ਗਿਆ। ਪਾਤਸ਼ਾਹ ਦੀ ਕਿਰਪਾ ਹੁੰਦੀ, ਅੱਜ ਹੋਰ ਕੱਲ੍ਹ ਹੋਰ, ਅਖੀਰ ਭਗਤ ਦੀ ਪਦਵੀ ਪ੍ਰਾਪਤ ਹੋ ਗਈ, ਸੰਤ ਦੀ ਪਦਵੀ ਪ੍ਰਾਪਤ। ਆਹ ਹੁਣ ਆਪਾਂ ਦੇਖਣ ਦੀ ਗੱਲ ਕਰ ਰਹੇ ਸੀਗੇ ਤੇ ਅਕਲ ਦੀ ਗੱਲ ਕਰ ਰਹੇ। ਅਸਲ ਤਾਂ ਆਪਾਂ 1.5-2 ਮਹੀਨੇ ਤੋਂ ਪਹਿਲਾਂ ਅਕਲ ਤੇ ਗੁਰੂ ਦੀ ਗੱਲ ਕਰਦੇ ਆ ਰਹੇ ਹਾਂ। ਅਕਲ ਤੇ ਗੁਰੂ ਦੀ ਗੱਲ ਕਰਦੇ ਆ ਰਹੇ ਹਾਂ। ਅਕਲ ਜਿਹੜੀ ਉਹ ਹੰਕਾਰ ਪੈਦਾ ਕਰਦੀ ਹੈ। ਸਾਡੀ ਅਕਲ ਜਿਹੜੀ ਆ ਉਹ ਹੰਕਾਰ ਪੈਦਾ ਕਰਦੀ ਹੈ। ਦੇਖੋ, ਖੁਦ ਖੁਦਾ ਨੇ ਸਾਡੇ ਵਾਸਤੇ ਕੀ ਕੀਤਾ। ਆਪਣੇ ਵੱਲ ਅਸੀਂ ਝਾਤ ਬਾਅਦ ਚ ਮਾਰਾਂਗੇ, ਪਹਿਲਾਂ ਆਪਾਂ ਦੁਆਪਰ ਯੁੱਗ ਵਿੱਚ ਚੱਲੀਏ, ਭਗਵਾਨ ਕ੍ਰਿਸ਼ਨ ਜੀ ਦੇ ਕੋਲ, ਅਰਜਨ ਦੇ ਕੋਲ, ਦੁਰਯੋਧਨ ਦੇ ਕੋਲ, ਇਹਨਾਂ ਮਹਾਬਲੀਆਂ ਦੇ ਕੋਲ ਚੱਲੀਏ। ਹੁਣ ਦੁਰਯੋਧਨ ਨੇ ਮੰਗ ਲਿਆ ਫੌਜ ਨੂੰ, ਰਹਿ ਗਏ ਭਗਵਾਨ ਕ੍ਰਿਸ਼ਨ। ਉਹਨਾਂ ਨੇ ਮਦਦ ਕੀਤੀ ਪਾਂਡਵਾਂ ਦੀ। ਹੁਣ ਜਿੱਧਰ ਭਗਵਾਨ ਕਰੂਗਾ ਫਿਰ ਜਿੱਤ ਉੱਧਰ ਹੀ ਹੋਣੀ। ਸਾਫ਼ ਜਿਹੀ ਗੱਲ ਤਾਂ ਬੰਦਿਆਂ ਦੇ ਨਾਲ ਜਿੱਤ ਨਹੀਂ ਹੋਣੀ, ਜਿੱਧਰ ਭਗਵਾਨ ਹੋਊਗਾ ਤਾਂ ਜਿੱਤ ਹੋਣੀ। ਹੋ ਗਈ। ਹੁਣ ਥੋੜ੍ਹਾ ਜਿਹਾ ਹੰਕਾਰ ਪੈਦਾ ਹੋ ਗਿਆ ਵੀ ਇੰਨੀ ਫੌਜ ਦੁਰਯੋਧਨ ਦੀ, ਸ਼੍ਰੀ ਭਗਵਾਨ ਜੀ ਦੀ, ਤੇ ਮੈਂ ਇਕੱਲੇ ਨੇ ਹਰਾਤੀ। ਮੇਰੇ ਬਾਣਾਂ ਦੀ ਫਿਰ ਧਾਕ ਪਈ ਹੋਈ ਨਾ ਸੰਸਾਰ ਵਿੱਚ। ਲੋਕ ਮੇਰੇ ਬਾਣਾਂ ਨੂੰ ਜਾਣਦੇ ਆ, ਲੋਕ ਸਮਝਦੇ ਮੇਰੇ ਬਾਣਾਂ ਬਾਰੇ, ਤੇ ਜਿੱਤ ਕਿਉਂ ਨਾ ਹੁੰਦੀ? ਹੁਣ ਦੇਖੋ ਫਿਰ ਉਹ ਭਗਵਾਨ ਕ੍ਰਿਸ਼ਨ ਜੀ ਮਾਇਆ ਵਰਤਾਉਣ ਲੱਗੇ। ਹੁਣ ਭਗਵਾਨ ਕ੍ਰਿਸ਼ਨ ਜੀ ਹੁਣ ਮਾਇਆ ਵਰਤਾਉਣ ਲੱਗੇ ਆ।
ਜਦ ਯੁੱਧ ਜਿੱਤਿਆ ਗਿਆ, ਜਿਹੜਾ ਮਹਾਭਾਰਤ ਦਾ ਯੁੱਧ ਹੋਇਆ ਨਾ, ਉਹਦੇ ਵਿੱਚ ਦੁਰਯੋਧਨ ਹਾਰ ਗਿਆ ਤੇ ਪਾਂਡਵਾਂ ਦੀ ਜਿੱਤ ਹੋਈ। ਤੇ ਇਸ ਜਦੋਂ ਜਿੱਤ ਹੋ ਗਈ ਨਾ, ਵੀ ਸਾਡੀ ਪੰਜਾਂ ਦੀ ਜਿੱਤ ਹੋ ਗਈ, ਭਗਵਾਨ ਕ੍ਰਿਸ਼ਨ ਨੂੰ ਭੁਲਾ ਹੀ ਦਿੱਤਾ। ਸਾਡੀ ਪੰਜਾਂ ਦੀ ਜਿੱਤ ਹੋਈ। ਇੱਧਰ ਲੱਖਾਂ ਸੀਗੇ, ਉਹ ਹਾਰ ਗਏ, ਮਰ ਗਏ, ਕੋਈ ਭੱਜ ਗਏ। ਖਾਸ ਕਰਕੇ ਇਹ ਹੰਕਾਰ ਜਿਹੜਾ ਸੀ ਨਾ, ਇਹ ਅਰਜਨ ਨੂੰ ਆਇਆ ਵੀ ਮੇਰੇ ਬਾਣਾਂ ਦੇ ਜ਼ੋਰ ਦੇ ਨਾਲ ਇਹ ਜਿੱਤ ਹੋਈ ਸਾਡੀ। ਭਗਵਾਨ ਨੂੰ ਭੁੱਲ ਗਿਆ। ਇਹ ਨਹੀਂ ਸੋਚਿਆ ਕਿ ਭਗਵਾਨ ਦੇ ਨਾਲ ਕਾਰਨ ਮੇਰੀ ਜਿੱਤ ਹੋਈ ਆ। ਇਹ ਨਹੀਂ ਸੋਚਿਆ ਵੀ ਭਗਵਾਨ ਕ੍ਰਿਸ਼ਨ ਨਾਲ ਹੀ ਮੇਰੀ ਜਿੱਤ ਹੋਈ। ਆਪਣੀ ਅਕਲ ਦੇ ਉੱਤੇ ਨੂੰ ਮੋਹਰਾ ਬਣਾ ਲਿਆ, ਮੈਂ ਆਪਣੀ ਅਕਲ ਦੇ ਨਾਲ ਜੰਗ ਜਿੱਤਿਆ। ਭਗਵਾਨ ਤਾਂ ਰਥ ਚਲਾਉਂਦਾ ਸੀ, ਭਗਵਾਨ ਤਾਂ ਰਥ ਚਲਾਉਂਦਾ ਸੀ, ਲੜਿਆ ਤੇ ਮੈਂ ਨਾ। ਜਦੋਂ ਜਿੱਤ ਹੋ ਗਈ, ਫਿਰ ਉਹ ਰਥ ਸੰਭਾਲਿਆ। ਤਾਂ ਇੱਕ ਦਿਨ ਭਗਵਾਨ ਕ੍ਰਿਸ਼ਨ ਜੀ ਨੂੰ ਨਾ ਪਤਾ ਕੀ ਕਿਹਾ? ਦੇਖੋ, ਮਾਇਆ ਵਰਤਣ ਲੱਗੇ ਹੁਣ ਭਗਵਾਨ ਦੀ। ਅਸੀਂ ਭਗਵਾਨ ਨੂੰ ਕੀ ਸਮਝਾਂਗੇ? ਸਾਨੂੰ ਤਾਂ ਭਗਵਾਨ ਦੀ ਸਮਝ ਨਹੀਂ ਹੈ, ਸਾਨੂੰ ਤਾਂ ਮਾਇਆ ਦੀ ਸਮਝ ਨਹੀਂ ਲੱਗੀ। ਭਗਵਾਨ ਦੀ ਮਾਇਆ ਨੂੰ ਨਹੀਂ ਸਮਝ ਸਕੇ ਅਸੀਂ, ਨਾ ਸਮਝ ਸਕਦੇ ਅਸੀਂ। ਤੇ ਭਗਵਾਨ ਨੂੰ ਕਿਸ ਤਰ੍ਹਾਂ ਜਾਣ ਲਾਂਗੇ? ਨਹੀਂ ਜਾਣ ਸਕਦੇ। ਹੁਣ ਮਾਇਆ ਵਰਤਣ ਲੱਗੀ, ਅਰਜਨ ਕਹਿਣ ਲੱਗਾ, ਭਗਵਾਨ ਜੀ, ਤੁਸੀਂ ਮੇਰੇ ਘੋੜੇ ਨੂੰ ਖਰਖਰਾ ਮਾਰੋ, ਤੁਸੀਂ ਮੇਰੇ ਘੋੜੇ ਨੂੰ ਖਰਖਰਾ ਮਾਰੋ। ਉਹ ਪਤਾ ਕੀ ਹੁੰਦਾ ਫਿਰ? ਖੋਤੇ ਤੇ ਘੋੜੇ ਦਾ ਇੱਕ ਸੁਭਾਅ ਆ, ਉਹਨਾਂ ਨੇ ਕੇਵਲ ਆਪਣਾ ਥਕੇਵਾਂ ਲਾਹੁਣਾ ਨਾ, ਤਾਂ ਧਰਤੀ ਤੇ ਲੇਟ ਕੇ ਆਪਣਾ ਥਕੇਵਾਂ ਲਾਹ ਲੈਂਦੇ। ਬਸ ਇੰਨੇ ਕੁ ਨਾਲ ਉਹਨਾਂ ਦਾ ਥਕੇਵਾਂ ਨਾ ਉਤਰ ਜਾਂਦਾ ਹੈ।
ਉਹ ਹੁਣ ਲੇਟੂਗਾ ਤੇ ਮਿੱਟੀ ਜ਼ਰੂਰ ਲੱਗੂਗੀ, ਰੁਮਾਂ 'ਚ ਪਊਗੀ, ਮੈਲਾ ਹੋਊਗਾ ਤੇ ਮੈਲੀ ਚੀਜ਼ ਬੁਰੀ ਲੱਗੂਗੀ। ਤੇ ਕਹਿਣ ਲੱਗਾ, ਭਗਵਾਨ ਜੀ, ਘੋੜਾ ਮੈਲਾ ਹੋ ਗਿਆ ਤੇ ਰੇਤਾ ਪੈ ਗਈ ਆ, ਇਹਨਾਂ ਦੇ ਵਾਲਾਂ ਵਿੱਚ, ਰੋਮਾਂ ਵਿੱਚ ਰੇਤਾ ਪੈ ਗਈ, ਤੁਸੀਂ ਖਰਖਰਾ ਮਾਰ ਦਿਓ। ਭਗਵਾਨ ਤੋਂ ਕੰਮ ਕਰਾਉਣਾ ਸ਼ੁਰੂ ਕਰ ਲਿਆ। ਚਾਹੀਦਾ ਸੀ ਭਗਵਾਨ ਦੇ ਚਰਨਾਂ ਵਿੱਚ ਲੇਟ ਜਾਣਾ ਵੀ ਤੁਹਾਡੇ ਕਰਕੇ ਜਿੱਤ ਹੋਈ ਸਾਡੀ। ਤੇ ਜਿੱਤ ਤੋਂ ਬਦਲਣ ਤੋਂ ਬਾਅਦ ਮਾਇਆ ਵਰਤੀ, ਕਹਿਣ ਲੱਗਾ ਮੇਰੇ ਘੋੜੇ ਦੇ ਖਰਖਰਾ ਮਾਰੋ। ਭਗਵਾਨ ਨੇ ਖਰਖਰਾ ਮਾਰਤਾ। ਚਲੋ, ਇਹ ਜੁਗਾਂ ਜੁਗਾਂ ਦੀ ਰੀਤ ਆ, ਮਰਿਆਦਾ ਆ। ਕਿਸੇ ਯੁੱਗ 'ਚ ਕਿਸੇ ਰੂਪ ਵਿੱਚ ਭਗਵਾਨ ਆਇਆ, ਉਹਨੇ ਆਪਣੇ ਸੇਵਾਦਾਰਾਂ ਦੀ ਸੇਵਾ ਕੀਤੀ, ਸੇਵਾਦਾਰਾਂ ਦੀ ਸੇਵਾ ਕੀਤੀ। ਸੇਵਾ ਕੀ? ਕੰਮ ਕੀਤੇ। ਭਗਤ ਲੋਚਨ ਦਾ ਖੁਦ ਖੁਦਾ ਨੇ ਆਣ ਕੇ ਕੰਮ ਨਹੀਂ ਕੀਤਾ? ਮਾਲ ਪਸ਼ੂ ਦਾ, ਖੇਤੀਬਾੜੀ ਦਾ, ਪੂਰਾ ਪੂਰਾ ਸਾਰਾ ਕ੍ਰਿਸ਼ ਦਾ ਕੰਮ ਜਿਹੜਾ ਸੀ, ਭਗਤ ਲੋਚਨ ਦਾ ਬਿਲਕੁਲ ਆਣ ਕੇ ਕੀਤਾ ਭਗਵਾਨ ਨੇ। ਤੇ ਜੇ ਹੁਣ ਅਰਜਨ ਨੇ ਕਹਿ ਤਾ ਵੀ ਮੇਰੇ ਘੋੜੇ ਦੇ ਖਰਖਰਾ ਮਾਰ, ਤੇ ਭਗਵਾਨ ਦਾ ਆਪਣੇ ਭਗਤਾਂ ਦੇ ਵੱਸ ਵਿੱਚ ਆ, ਤੇ ਵੱਸ ਵਿੱਚ ਹੋ ਜਾਂਦਾ ਏ। ਇੰਨਾ ਕੁ ਹੁਣ ਵੱਸ ਵਿੱਚ ਹੋ ਗਿਆ, ਭਗਵਾਨ ਨੂੰ ਕਹਿੰਦਾ ਖਰਖਰਾ ਮਾਰ, ਭਗਵਾਨ ਨੇ ਉਦੋਂ ਹੀ ਖਰਖਰਾ ਚੁੱਕਿਆ ਤੇ ਘੋੜੇ ਤੇ ਮਾਰਤਾ। ਮਾਇਆ, ਇਹ ਮਾਇਆ ਦਾ ਅਸਰ। ਅਸੀਂ ਮਾਇਆ ਦੇ ਗੀਤ ਤੇ ਗਾਉਣੇ ਪਿਆਰਿਓ, ਮਾਇਆ ਨੂੰ ਸਮਝਣਾ ਬਹੁਤ ਔਖਾ ਹੈ। ਮਾਇਆ ਦੇ ਗੀਤ ਤੁਸੀਂ ਵੀ ਸੁਣੇ ਹੋਣਗੇ, ਮੈਂ ਵੀ ਸੁਣਦਾ ਹਾਂ, ਪਰ ਇਹਦੀ ਛਾਂ ਜਿਹੜੀ ਹੈ ਨਾ, ਉਹ ਹਰ ਇੱਕ ਸਮਝ ਨਹੀਂ ਸਕਦਾ ਉਸ ਨੂੰ। ਛਾਂ ਕਿਵੇਂ? ਆ ਭਗਵਾਨ ਦੀ ਜਿਹੜੀ ਮਾਇਆ, ਉਹਦੀ ਛਾਂ ਆ। ਜਿੱਥੇ ਭਗਵਾਨ ਜਾਊਗਾ, ਉੱਥੇ ਛਾਂ ਵੀ ਜਾਊਗੀ। ਹੁਣ ਮਾਇਆ ਵੀ ਨਾਲ ਚੱਲਣ ਲੱਗੀ। ਇੱਕ ਦਿਨ ਭਗਵਾਨ ਕਹਿੰਦਾ ਕਿ ਚਲੋ ਆਪਾਂ ਹੁਣ ਸ਼ਿਕਾਰ ਖੇਡ ਕੇ ਆਈਏ। ਸ਼ਿਕਾਰ ਦੇ ਬਹਾਨੇ ਜੰਗਲ ਵਿੱਚ ਲੈ ਗਏ।
ਘੋੜੇ ਤੋਂ, ਰਥ ਤੋਂ ਉਤਰੇ ਤੇ ਭਾਲ ਵਿੱਚ, ਹੁਣ ਸ਼ਿਕਾਰ ਦੀ ਭਾਲ ਵਿੱਚ ਹੋਣ ਲੱਗੇ। ਬਹਾਨਾ ਜਿਹਾ ਬਣਾ ਕੇ ਨਾ ਤੇ ਰਥ ਨਾਲ ਅੜ ਕੇ ਡਿੱਗ ਗਏ। ਭਗਵਾਨ ਕ੍ਰਿਸ਼ਨ ਜੀ ਡਿੱਗ ਗਏ, ਹੱਦ ਹੋ ਗਈ। ਹੋਵੇ ਭਗਵਾਨ ਤੇ ਰਥ ਨਾਲ ਅੜ ਕੇ ਡਿੱਗ ਜਾਵੇ, ਉਹ ਨਹੀਂ, ਪਰ ਸਮਝਣ ਦੀ ਗੱਲ ਆ। ਉਹ ਡਿੱਗੇ, ਡਿੱਗੇ ਤੇ ਡਿੱਗੇ, ਡਿੱਗੇ ਤੋਂ ਮਾਇਆ ਦਿਖਾਉਣ ਵਾਸਤੇ ਸੀ। ਬਹਾਨਾ ਬਣਾ ਲਿਆ, ਅਰਜਨ, ਸੱਟ ਬਹੁਤ ਲੱਗ ਗਈ, ਦਿਲ ਖਰਾਬ ਹੋ ਰਿਹਾ ਹੈ, ਦਰਦ ਹੋ ਰਹੀ ਆ, ਪਾਣੀ ਲਿਆ, ਪਾਣੀ ਪੀਣ ਪਿਆ ਮੈਨੂੰ। ਆਪਾਂ ਵੀ ਜਨਮ ਤੌਰ ਤੇ ਵੀ ਦੇਖਦੇ ਸੰਸਾਰ ਵਿੱਚ ਵੀ ਜੇ ਕਿਸੇ ਦੇ ਸੱਟ ਲੱਗ ਗਈ, ਕਹਿੰਦੇ ਪਾਣੀ ਪਿਓ। ਲੱਗੀ ਸੱਟ ਹੁੰਦੀ ਆ, ਪਾਣੀ ਦਾ ਕੀ ਮੇਲ? ਪਾਣੀ ਦਾ ਥੋੜ੍ਹਾ ਧੀਰ ਜਿਹਾ ਆ ਜਾਂਦਾ। ਕਹਿੰਦੇ ਅਰਜਨ ਪਾਣੀ ਪਿਆ, ਸੱਟ ਬਹੁਤ ਲੱਗੀ। ਹੁਣ ਪਾਣੀ ਦੇ ਕੋਲ ਤਾਂ ਹੈ ਨਹੀਂ ਸੀ, ਪਾਣੀ ਦੇ ਕੋਲ ਤਾਂ ਹੈ ਨਹੀਂ ਸੀ। ਕਹਿੰਦਾ ਭਗਵਾਨ ਜੀ ਮੈਂ ਲਿਆਉਣਾ ਲੱਭ ਕੇ। ਦੇਖੋ ਮਾਇਆ ਕਿਹੜੇ ਤਰੀਕੇ ਨਾਲ ਵਰਤਦੀ ਹੈ। ਕਹਿੰਦੇ ਮੈਂ ਭਾਲ ਕੇ ਲਿਆਉਣਾ। ਹੁਣ ਜੰਗਲ ਵਿੱਚ ਕਿੱਥੇ ਭਾਲਣਾ ਸੀ? ਤੇ ਅੱਜ ਵਰਗਾ ਮੌਕਾ ਥੋੜ੍ਹਾ ਸੀਗਾ, ਜੰਗਲ ਸੀਗਾ, ਤੇ ਜੰਗਲਾਂ 'ਚ ਪਾਣੀ ਕਿੱਥੋਂ? ਚੱਲਦਿਆਂ ਚੱਲਦਿਆਂ ਇੱਕ ਕੁਟੀਆ ਨਜ਼ਰ ਆਈ। ਉਸ ਕੁਟੀਆ ਵਿੱਚ ਇੱਕ ਮਾਈ ਬਜ਼ੁਰਗ ਬੈਠੀ ਬਾਹਰ, ਤੇ ਦੇਖ ਕੇ ਨਾ ਤੇ ਮਨ ਪ੍ਰਸੰਨ ਹੋ ਗਿਆ ਵੀ ਹੁਣ ਜ਼ਿਆਦਾ ਨਹੀਂ ਮੈਨੂੰ ਜਾਣਾ ਪਊਗਾ, ਇਸ ਮਾਈ ਕੋਲੋਂ ਹੀ ਆਪਾਂ ਥੋੜ੍ਹਾ ਜਿਹਾ ਪਾਣੀ ਲੈ ਲੈਂਦੇ ਹਾਂ। ਫਿਰ ਜੰਗਲ ਵਿੱਚ ਇੰਨਾ ਚਿਰ ਲੱਭਦੇ ਆ ਪਾਣੀ, ਕੀ ਭਗਵਾਨ ਨੂੰ ਪਿਆਸ ਉਹਦੀ ਖਤਮ ਹੋ ਜਾਊਗੀ? ਪਾਣੀ ਤਾਂ ਤੁਰੰਤ ਚਾਹੀਦਾ ਹੈ, ਪਰ ਇਹ ਤਾਂ ਭਗਵਾਨ ਦੀ ਮਾਇਆ ਸੀ ਨਾ। ਮਾਇਆ ਦਿਸੀ, ਮਾਤਾ ਦਿਸੀ ਤੇ ਮਾਤਾ ਨੂੰ ਕਹਿਣ ਲੱਗਾ, ਮਾਤਾ, ਨਾਲੇ ਤੇ ਮੈਨੂੰ ਪਾਣੀ ਪਿਆ, ਨਾਲੇ ਮੇਰਾ ਰਥਵਾਹੀਆ ਜਿਹੜਾ ਨਾ ਉਹ ਡਿੱਗ ਗਿਆ, ਉਹਦੇ ਸੱਟ ਲੱਗੀ ਆ, ਤੇ ਉਹਦੇ ਵਾਸਤੇ ਪਾਣੀ ਦੇ। ਉਹ ਕਹਿੰਦੇ, ਆ ਜਾ ਬੇਟਾ, ਪਾਣੀ ਪੀ ਲਾ।
ਹੁਣ ਬਜ਼ੁਰਗ ਸੀ, ਦਰਵਾਜ਼ੇ ਬੈਠੀ ਸੀ, ਉਹਨੇ ਅੰਦਰੋਂ ਜਾ ਕੇ ਪਾਣੀ ਲਿਆਂਦਾ। ਛੱਪਰ ਹੁੰਦੇ ਸੀਗੇ, ਕਿਹੜੇ ਮਹਿਲ ਮਾੜੀਆਂ ਸੀਗੀਆਂ, ਜੰਗਲਾਂ ਵਿੱਚ ਰਹਿਣ, ਛੱਪਰਾਂ 'ਚ ਰਹਿੰਦੇ, ਆਮ ਵੀ ਛੱਪਰਾਂ 'ਚ ਰਹਿੰਦੇ। ਜਦ ਦੇਖਿਆ ਇੱਕ ਤੀਰ ਪਈ ਆ, ਤੀਰ ਪਿਆ ਕੰਧ ਦੇ ਨਾਲ ਲਾਇਆ ਹੋਇਆ, ਇੱਕ ਕਿਰਪਾਨ ਖੜ੍ਹੀ ਕੀਤੀ ਹੋਈ। ਹੁਣ ਸੂਰਮਾ ਸੀ ਨਾ, ਤੇ ਦਿਲ ਬੇਈਮਾਨ ਹੋ ਗਿਆ। ਆਹ ਮਾਈ ਬੁੱਢੀ ਨੇ ਕੀ ਕਰਨੇ ਹਥਿਆਰ, ਐਡੀ ਵੱਡੀ ਕਿਰਪਾਨ ਆ, ਤਲਵਾਰ ਆ, ਐਡਾ ਵੱਡਾ ਧਨੁੱਖ, ਇਹ ਮਾਈ ਕਿਵੇਂ ਚੁੱਕਦੀ ਹੋਊਗੀ? ਜਾਂ ਤੇ ਇਹਦਾ ਕੋਈ ਪਰਿਵਾਰ ਦਾ ਮੈਂਬਰ ਯੋਧਾ ਸੂਰਮਾ ਹੋਊਗਾ, ਪਰ ਜੇ ਸੂਰਮਾ ਹੁੰਦਾ ਤਾਂ ਮੇਰੇ ਨਿਗਾਹ 'ਚ ਵੀ ਹੋਣਾ ਚਾਹੀਦਾ ਸੀ। ਹੁਣ ਮਨ ਵਿੱਚ ਘੁੰਮਣ ਕੇ ਰੀਬ ਹੋ ਗਈ ਵੀ ਮਾਈ ਏਡਾ ਵੱਡਾ ਧਨੁੱਖ ਚੁੱਕ ਨਹੀਂ ਸਕਦੀ, ਏਡੀ ਵੱਡੀ ਕਿਰਪਾਨ ਚਲਾ ਨਹੀਂ ਸਕਦੀ, ਜ਼ਰੂਰ ਕੋਈ ਨਾ ਕੋਈ ਇਹਦਾ ਘਰ ਦਾ ਮੈਂਬਰ ਹੋਊਗਾ ਜਿਹੜਾ ਇਸ ਤੀਰ ਨੂੰ ਚੁੱਕ, ਤੀਰ ਬਹੁਤ ਵੱਡਾ ਹੈ। ਹੁਣ ਪਿਆਰੇ ਜਿਹੜੇ ਵੱਡਿਆਂ ਦੇ ਤੀਰ ਹੁੰਦੇ, ਵੱਡੇ ਹੁੰਦੇ, ਫਿਰ ਹੋਣੇ ਚਾਹੀਦੇ ਨੇ। ਇੱਕ ਮੈਂ ਉਦਾਹਰਨ ਦੇਵਾਂ, ਅੱਗੇ ਗੱਲ ਫਿਰ ਤੋਰਾਂਗੇ ਆਪਾਂ। ਸ਼ਿਵ ਦਾ ਧਨੁੱਖ, ਦੇਵਤਿਆਂ ਕੋਲ ਦੇਖੋ ਧਨੁੱਖ ਹੁੰਦੇ ਸੀਗੇ। ਅੱਜ ਤਾਂ ਸਰਕਾਰਾਂ ਸਿੱਖਾਂ ਨੂੰ ਜਿਹੜਾ ਨਾ ਹਥਿਆਰ ਨਹੀਂ ਰੱਖਣ ਦਿੰਦੀਆਂ, ਵੀ ਤੁਹਾਡੇ ਕਿਸ ਕੰਮ ਹਥਿਆਰ, ਤੁਸੀਂ ਸਾਧੂ ਲੋਕ। ਤੇ ਸਾਧੂ ਨਹੀਂ, ਜਦ ਪਿਛਲੇ ਸਾਰੇ ਦੇਵਤਿਆਂ ਦੇ ਕੋਲ ਹਥਿਆਰ ਸੀ, ਬ੍ਰਹਮਾ, ਵਿਸ਼ਨੂੰ, ਮਹੇਸ਼, ਸਾਰਿਆਂ ਕੋਲ ਹਥਿਆਰ ਸੀ, ਕਿ ਅੱਜ ਦਾ ਹਥਿਆਰ ਰੱਖਣਾ ਕੋਈ ਮਾੜਾ ਹੈ? ਅੱਜ ਉਹ ਵੀ ਸਰਕਾਰ ਤੋਂ ਆ ਗਏ ਨੇ। ਤੇ ਸਮਾਂ ਜ਼ਿਆਦਾ ਹੋ ਗਿਆ। ਆਪਾਂ ਇੱਕ ਛੋਟੀ ਜਿਹੀ ਉਦਾਹਰਨ ਬਾਹਰੋਂ ਲੈ ਕੇ ਫੇਰ ਜਿਹੜੀ ਭਗਵਾਨ ਮਾਇਆ ਵਰਤਾ ਰਹੇ ਨੇ ਅਰਜਨ ਦੇ ਨਾਲ, ਤੇ ਜਿਹੜੀ ਗੱਲਬਾਤ ਉਸ ਮਾਈ ਦੇ ਨਾਲ ਹੋ ਰਹੀ ਆ, ਉਹਦੀ ਆਪਾਂ ਜਿੰਨੀ ਕੁ ਵਿਚਾਰ ਪਾਤਸ਼ਾਹ ਆਪਾਂ ਨੂੰ ਕੱਲ੍ਹ ਨੂੰ ਬਖਸ਼ ਕਰਨਗੇ, ਉਨੀ ਕੱਲ੍ਹ ਨੂੰ ਵਿਚਾਰ ਜ਼ਰੂਰ ਕਰਾਂਗੇ ਆਪਾਂ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਨੀ, ਇੰਨੀ ਵਿਚਾਰ ਪ੍ਰਵਾਨ ਕਰ ਲੈਣੀ। ਆਓ ਹੁਣ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।